ਹਾਂਜੀ, ਗੁਰਪ੍ਰੀਤ ਸਿੰਘ ਜੀ, ਦਾਸ ਗੁਰਪਾਲ ਸਿੰਘ ਹੰਸਰਾ ਅਮਰੀਕਾ ਤੋਂ ਬੇਨਤੀ ਕਰਦਾ ਜੀ। ਤੇ ਜੋ ਜੀ ਆਪਣਾ ਪ੍ਰੋਜੈਕਟ ਸੀਗਾ Dhan Dhan Baba Isher Singh Ji Nanaksar ਦੇ ਅਲੌਕਿਕ ਨਜ਼ਾਰੇ, ਅੱਖੀਂ ਡਿੱਠੇ ਨਜ਼ਾਰੇ ਜਾਂ ਵੀ ਮਿਰੇਕਲਸ ਜਿਹੜੇ ਹੋਏ ਆ, ਵੀ ਉਹ ਆਪਾਂ ਜੇ ਵਰਣਨ ਕਰ ਰਹੇ ਆ ਤੇ ਵੀ ਵਿਦ ਸਬੂਤਾਂ ਦੇ ਪਾ ਰਹੇ ਆ। ਸਬੂਤਾਂ ਦੇ ਪਾਉਣ ਦਾ ਮਤਲਬ ਇਹ ਵੀ ਸਾਰੇ ਸਬੂਤ ਦੇ ਰਹੇ ਆ, ਟੈਲੀਫੋਨ ਨੰਬਰ ਦੇ ਰਹੇ ਆ ਸੰਬੰਧਿਤ ਪਰਿਵਾਰਾਂ ਦੇ, ਵੀ ਕਿਸੇ ਨੂੰ ਕੋਈ ਕੋਈ ਸ਼ੱਕ ਦੀ ਗੁੰਜਾਇਸ਼ ਨਾ ਰਹੇ, ਵੀ ਕਿਉਂਕਿ ਅੱਜ ਕੱਲ੍ਹ ਲੋਕ ਸੰਤਾਂ ਮਹਾਤਮਾ ਤੋਂ ਕਾਫੀ ਨਿਸ਼ਰਤਕ ਹੋਏ ਹੋਏ ਆ ਤੇ ਵੀ ਉਹ ਜਿਹੜੇ ਪੂਰਨ ਸੰਤ ਹੋਏ ਆ ਉਹਨਾਂ ਨੂੰ ਵੀ ਵਿੱਚੇ ਉਸ ਤਰ੍ਹਾਂ ਹੀ ਵੀ ਨਾਲ ਵੀ ਗ- ਸਮਝਦੇ ਆ ਵੀ ਉਹ ਵੀ ਨਾਲ ਹੀ ਉਸ ਤਰ੍ਹਾਂ ਦੇ ਸੀ। ਤੇ ਮੇਰਾ ਕਹਿਣ ਦਾ ਮੇਰੀ ਮੁਰਾਦ ਇਹ ਆ ਵੀ ਆਪਾਂ ਉਹ ਜਿਹੜੀ ਚੀਜ਼ ਹੈ ਨਾ ਜੀ, ਆਪਾਂ ਉਸ ਚੀਜ਼ ਨੂੰ ਆਪਾਂ ਵੀ ਦੂਰ ਕਰਨਾ ਵਾ, ਦੂਰ ਕਰਕੇ ਆਪਾਂ ਸੱਚਾਈ ਸਾਹਮਣੇ ਲੈ ਕੇ ਆਉਣੀ ਆ। ਸੱਚਾਈ ਲਿਆਉਣ ਲਈ ਆਪਾਂ ਨੂੰ ਕਾਫੀ ਸਬੂਤ ਦੇਣੇ ਪੈਣੇ, ਸਬੂਤਾਂ ਦੇ ਦ- ਦੇਣੇ ਪੈਣੇ। ਸਬੂਤਾਂ ਦੇ ਆਧਾਰ ਤੇ ਕੰਮ ਇਹ ਆਪਣੇ ਜੋ ਆਪਣਾ ਪ੍ਰੋਜੈਕਟ ਹੈ ਇਹ ਚੱਲਣਾ। ਹਾਂਜੀ, ਜਿਵੇਂ ਤੇ ਗ- ਵੀ ਪਹਿਲਾਂ ਸੰਤ ਬਾਰੇ ਦੱਸਿਆ ਜਾਂਦਾ ਜੀ, ਤੇ ਸੰਤ ਕੌਣ ਹੈ ਜੀ? ਹਰ ਕਾ ਸੰਤ ਹਰ ਕੀ ਜਨ ਮੂਰਤ, ਜਿਸ ਹਿਰਦੇ ਹਰ ਨਾਮ ਸਮਾਰ ਮੁਰਾਰ। ਹਰ ਕਾ ਹਰ ਕਾ ਸੰਤ ਹਰ ਕੀ ਜਨ ਮੂਰਤ, ਜਿਸ ਹਿਰਦੇ ਹਰ ਹਰ ਨਾਮ ਮੁਰਾਰ। ਮਸਤਕ ਭਾਗ ਹੋਏ ਜਿਸ ਲਿਖਿਆ, ਸੋ ਗੁਰਮਤਿ ਹਿਰਦੇ ਹਰ ਨਾਮ ਸਮਾਰ। ਗਿਆਰਾਂ ਸੌ ਚੌਂਤੀ ਅੰਗ 'ਚ। ਹਰ ਕਾ ਸੰਤ ਹਰ ਕਾ ਸੰਤ ਹਰ ਕੀ ਹਰ ਮੂਰਤ, ਜਿਸ ਹਿਰਦੇ ਹਰ ਨਾਮ ਸਮਾਰ ਮੁਰਾਰ। ਮਸਤਕ ਭਾਗ ਹੋਏ ਜਿਸ ਲਿਖਿਆ ਲਿਖਿਆ ਸੋ ਗੁਰਮਤਿ ਹਿਰਦੇ ਹਰ ਨਾਮ ਸਮਾਰ। ਤੇ ਇਹ ਵੀ ਗਿਆਰਾਂ ਸੌ ਚੌਂਤੀ ਅੰਗ ਦੇ ਵਿੱਚ ਆ ਵੀ ਸੰਤ ਹੋਆ ਜੀ। ਤੇ ਇਹ ਅੱਜ ਦੀ ਸਾਖੀ ਜਿਹੜੀ ਹੈ ਜੀ, ਅੰਮ੍ਰਿਤਸਰ ਦਰਬਾਰ ਸਾਹਿਬ ਦੇ ਨਾਲ ਦਾ ਪਿੰਡ ਹੈ ਜੀ, ਪਿੰਡ ਤੁੰਗ, ਜ਼ਿਲ੍ਹਾ ਅੰਮ੍ਰਿਤਸਰ ਅੰਮ੍ਰਿਤਸਰ। ਤੇ ਉੱਥੇ ਸ- ਬਾਬਾ ਜੀ ਦੇ ਸ਼ਰਧਾਲੂ ਸੀ ਜੀ, ਬਾਬਾ ਈਸ਼ਰ ਸਿੰਘ ਮਹਾਰਾਜ ਸ਼ਰਧਾਲੂ ਪਰਿਵਾਰ ਸੀਗਾ। ਤੇ ਵੀ ਸਵਰਗੀ ਸਰਪੰਚ ਤੇ ਸਰਦਾਰ ਸ਼ਰਨਜੀਤ ਸਿੰਘ ਤੇ ਉਹਨਾਂ ਦੇ ਵੀ ਧਰਮ ਪਤਨੀ ਬੀਬੀ ਹਰਭਜਨ ਕੌਰ। ਅਤੇ ਅਖੀਰ ਦੇ ਵਿੱਚ ਜੀ ਸਾਰੇ ਆਪਣਾ ਵੀ ਵੀ ਇਸ ਭਰਮ ਭੁਲੇਖੇ ਕੱਢਣ ਲਈ ਅਤੇ ਅਮ- ਉਹਨਾਂ ਦੀ ਲੜਕੀਆਂ ਦੇ ਨੰਬਰ ਦਿੱਤੇ ਜਾਣਗੇ ਜੀ, ਤੇ ਪਰਿਵਾਰ ਦੇ ਤੁਸੀਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਪੁੱਛ ਸਕਦੇ ਹੋ। ਹਾਂਜੀ, ਤੇ ਨਿੰਦਕਾਂ ਤਾਂ ਉਹ ਗ- ਨਿੰਦਕਾਂ ਲਈ ਤਾਂ ਇਹ ਉਹਨਾਂ ਤਾਂ ਕੀੜੀ ਦੇ ਜਿਵੇਂ ਮਹਿਲਾਂ 'ਚ ਕੀੜੀ ਜਾਂਦੀ ਹੈ ਨਾ, ਹੁਣ ਤਾਂ ਉਸੇ ਹਿਸਾਬ ਨਾਲ ਗੱਲ ਕਰਨੀ ਆ, ਦੇਖਣਾ ਜੀ। ਤੇ ਨਿੰਦਕਾਂ ਤੇ ਨਿੰਦਕਾਂ ਲਈ ਤਾਂ ਗੁਰੂ ਸਾਹਿਬ ਨੇ ਬਹੁਤ ਫਰਮਾਇਆ ਹੋਇਆ ਜੀ, ਸੰਤ ਕੀ ਨਿੰਦਾ ਜੋਨੀ ਭਵਨਾ, ਸੰਤ ਕੀ ਨਿੰਦਾ ਰੋਗੀ ਕਰਨਾ, ਸੰਤ ਕੀ ਨਿੰਦਾ ਜੋਨੀ ਭਵਨਾ, ਸੰਤ ਕੀ ਨਿੰਦਾ ਰੋਗੀ ਕਰਨਾ। ਗਿਆਰਾਂ ਸੌ ਪੰਤਾਲੀ ਅੰਕ ਦੇ ਹੁੰਦੇ। ਜੋ ਜੋ ਸੰਤ ਸਰਾਪਿਆ ਸੇ ਫਿਰਮ ਫਿਰਮ ਭਵੰਦੇ। ਅਹ ਪਿੰਡ ਪੇਟ ਬਦਾਹੂ ਕੱਟਿਆ, ਪੇੜ ਮੁੱਢੋਂ ਹੀ ਕੱਟਿਆ, ਤੇ ਦਾਲ ਡਾਲ ਸੁਕੰਦੇ। ਅਹ ਵੀ ਜੇ ਸੰਤ ਜੋ ਕਿ ਜਿਹੜਾ ਪੇੜ ਆ ਉਹ ਪੱਟਿਆ ਜਾਂਦਾ ਤੇ ਡਾਲੇ ਡੰਡ- ਅਹ ਜਿਹੜੇ ਡੰਡੀਆਂ ਹੁੰਦੀਆਂ ਉਹ ਵੀ ਸੁੱਕ ਜਾਂਦੀਆਂ। ਹਾਂਜੀ, ਹੁਣ ਆਏ ਆਪਾਂ ਤਿੰਨ ਸੌ ਨੜਿਨਵੇਂ ਅੰਗ ਚ ਆਈ।
ਹੁਣ ਆਪਾਂ ਸਾਖੀ ਜੀ ਸ਼ੁਰੂ ਕਰੀਏ ਜੀ ਵੀ ਬੈਕਗ੍ਰਾਉਂਡ ਕੀ ਸੀ ਇਸ ਚੀਜ਼ ਬੈਕਗ੍ਰਾਉਂਡ ਕੀ ਸੀ। ਬਹੁਤ ਸੋਹਣੀ ਇਤਿਹਾਸਕ ਸਾਖੀ ਹੈ ਜੀ। ਦੇਖਿਓ ਵੀ ਸਿੱਖ ਧਰਮ ਨਾਲ ਜੁੜੀ ਹੋਈ ਹੈ ਜੀ ਸਾਖੀ ਇਹ, ਤੇ ਵੀ ਉਹ ਕਿਵੇਂ ਵੀ ਗੱਲ ਹੋਈ ਸੀ ਤੇ ਵੀ ਉਹ ਸਾਰੀ ਚੀਜ਼ ਵੀ ਸੁਣਨ ਵਾਲੀ ਹੈ। ਗੁਰੂ ਰਾਮਦਾਸ ਜੀ ਮਹਾਰਾਜ ਨੇ, ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਮਹਾਰਾਜ ਨੇ ਵੀ ਪਿੰਡ ਤੁੰਗ ਨਿਵਾਸੀਆਂ ਕੋਲ, ਤੁੰਗ ਜ਼ਿਲ੍ਹਾ ਅੰਮ੍ਰਿਤਸਰ ਨਿਵਾਸੀਆਂ ਤੋਂ ਵੀ ਦਰਬਾਰ ਸਾਹਿਬ ਲਈ ਜ਼ਮੀਨ ਤੇ ਨਾਲ ਦਾ ਹੋਰ ਪਿੰਡ ਵੀ ਸੀ, ਸੁਲਤਾਨ ਪਿੰਡ ਵੀ ਸੀ, ਹੋਰ ਵੀ ਸਾਰੇ ਪਿੰਡ ਸੀ ਤੇ ਵੀ ਵੱਲਾ ਪਿੰਡ ਵੀ ਸੀ। ਤੇ ਗੁਰੂ ਸਾਹਿਬ ਨੇ ਵੀ ਤੁੰਗ ਨਿਵਾਸੀਆਂ ਤੋਂ ਸੱਤ ਸੌ ਰੁਪਏ ਵਿੱਚ ਉਹ ਜ਼ਮੀਨ ਵੀ ਖਰੀਦ ਲਈ ਸੀ। ਪਰ ਗੁਰੂ ਸਾਹਿਬ ਦੇ ਪੰਜ ਪੰਜਵੇਂ ਪਾਤਸ਼ਾਹ ਦੇ ਪੰਜਵੇਂ ਪਾਤਸ਼ਾਹ ਦੇ ਵੱਡੇ ਭਰਾ ਪਿਰਥੀ ਚੰਦ ਨੇ ਪਿਰਥੀ ਚੰਦ ਨੇ ਜਿਹੜਾ ਸੀਗਾ ਤੇ ਉਹਨੇ ਦਰਬਾਰ ਸਾਹਿਬ ਦਾ ਤੇ ਕਬਜ਼ਾ ਕਰ ਲਿਆ ਸੀਗਾ, ਮਸੰਦਾਂ ਦਾ ਕਬਜ਼ਾ ਕਰਵਾ ਦਿੱਤਾ ਸੀ। ਤੇ ਉਹਦਾ ਮੁੰਡਾ ਮਿਹਰਬਾਨ ਤੇ ਵੀ ਉਹਨੇ ਮਿਹਰਬਾਨ ਨੇ ਕੱਚੀ ਬਾਣੀ ਵੀ ਉਚਾਰਨ ਕੀਤੀ ਸੀ। ਤੇ ਉਦੋਂ ਤੋਂ ਗਾਹਾਂ ਉਹ ਉਹਦੇ ਲੜਕੇ ਹਰਜੀ ਨੇ ਉਹਦੇ ਲੜਕੇ ਹਰਜੀ ਨੇ ਵੀ ਨੌਵੇਂ ਪਾਤਸ਼ਾਹ ਤੇ ਹਮਲਾ ਵੀ ਕਰਵਾਇਆ ਸੀ। ਦੇਖੋ ਜੀ ਕੀ ਕੀ ਕੁਛ ਹੋਇਆ ਜੀ, ਨੌਵੇਂ ਪਾਤਸ਼ਾਹ ਤੇ ਹਮਲਾ ਵੀ ਕਰਵਾਇਆ ਸੀ। ਫਿਰ ਆਪਣਾ ਵੀ ਇੱਥੋਂ ਤੱਕ ਹੋਏ ਜੀ ਹਾਲਾਤ। ਫਿਰ ਵੀ ਬਾਈ ਨਵੰਬਰ ਸੋਲਾਂ ਸੌ ਚੌਂਹਠ ਈਸਵੀ ਨੂੰ ਗੁਰੂ ਤੇਗ ਬਹਾਦਰ ਜੀ ਨੇ ਮੱਖਣ ਸ਼ਾਹ ਲੁਬਾਣੇ ਨਾਲ, ਜਦੋਂ ਮੱਖਣ ਸ਼ਾਹ ਲੁਬਾਣੇ ਦਾ ਵੀ ਜਹਾਜ਼ ਦਾ ਬੇੜਾ ਪਾਰ ਕੀਤਾ ਸੀਗਾ, ਵੀ ਬੇੜਾ ਬੰਨੇ ਲਾਇਆ ਸੀ, ਤੇ ਵੀ ਉਸ ਤੋਂ ਬਾਅਦ ਵੀ ਮੱਖਣ ਸ਼ਾਹ ਦੇ ਦੁਆਰਾ ਕਿਹਾ ਸੀ ਗੁਰੂ ਲਾ ਦੋ, ਗੁਰੂ ਲਾ ਦੋ। ਉਹ ਫਿਰ ਮੱਖਣ ਸ਼ਾਹ ਨੂੰ ਗੁਰੂ ਸਾਹਿਬ ਨਾਲ ਲੈ ਕੇ ਆਏ ਤੇ ਦਰਬਾਰ ਸਾਹਿਬ ਦੇ ਦਰਸ਼ਨਾਂ ਲਈ ਆਏ, ਨੌਵੇਂ ਪਾਤਸ਼ਾਹ ਦਰਸ਼ਨ ਲਈ ਆਏ। ਤੇ ਹਰਜੀ ਨੇ ਜਿਹੜਾ ਸੀਗਾ ਬਹੁਤ ਘਬਰਾ ਗਿਆ ਸੀ, ਹਰਜੀ ਬਹੁਤ ਘਬਰਾ ਗਿਆ ਸੀ। ਉਸ ਨੇ ਦਰਵਾਜ਼ੇ ਬੰਦ ਕਰ ਲਏ ਸੀ, ਦਰਬਾਰ ਸਾਹਿਬ ਦੇ ਦਰਵਾਜ਼ੇ ਬੰਦ ਕਰ ਲਏ, ਚਾਬੀਆਂ ਸਰੋਵਰ ਵਿੱਚ ਸੁੱਟ ਦਿੱਤੀਆਂ ਸੀ। ਇਹ ਬੈਕਗ੍ਰਾਉਂਡ ਹੈ ਸਾਰੀ। ਚਾਬੀਆਂ ਸਰੋਵਰ ਸੁੱਟ ਦਿੱਤੀਆਂ ਸੀ। ਫਿਰ ਮੱਖਣ ਸ਼ਾਹ ਵੀ ਮੱਖਣ ਸ਼ਾਹ ਸਮੇਤ ਹੋਰ ਸਿੱਖਾਂ ਨੇ ਦਰਵਾਜ਼ੇ ਦਰਬਾਰ ਸਾਹਿਬ ਦੇ ਬਹੁਤ ਖੜਕਾਏ, ਪਰ ਕਿਸੇ ਨੇ ਨਹੀਂ ਖੋਲ੍ਹੇ। ਫਿਰ ਗੁਰੂ ਸਾਹਿਬ ਨੇ ਮਸੰਦਾਂ ਲਈ ਬਚਨ ਕੀਤੇ ਸੀ ਨੇ, ਇਹ ਮਸੰਦ ਅੰਬਰਸਰੀਏ ਤ੍ਰਿਸ਼ਨ ਅਗਨ ਤੇ ਅੰਦਰ ਸੜੀਏ। ਇਹ ਵੀ ਮਸੰਦ ਅੰਬਰਸਰੀਏ ਤ੍ਰਿਸ਼ਨ ਅਗਨ ਤੇ ਅੰਦਰ ਸੜੀਏ, ਅੱਗ ਜਿਹੜੀ ਭਾਵਨਾ ਅੱਗ ਲੱਗੀ ਹੋਈ ਨਾ, ਉਹਦੇ ਅੰਦਰ ਹੀ ਸੜ ਜਾਣਗੇ। ਫਿਰ ਗੁਰੂ ਸਾਹਿਬ ਦਾ ਇੱਕ ਨੌਵੇਂ ਪਾਤਸ਼ਾਹ, ਇੱਥੇ ਦੇਖੋ ਜੀ, ਨੌਵੇਂ ਪਾਤਸ਼ਾਹ ਫਿਰ ਬੱਲਾ ਤੋਂ ਹੋ ਕੇ ਫਿਰ ਤੁੰਗ ਦੇ ਵਿੱਚ ਗਏ ਜੀ। ਤੁੰਗ ਗੁਰੂ ਗੁਰੂ ਸਾਹਿਬ ਨੇ ਵੀ ਗਏ ਤੇ ਤੁੰਗ ਨਿਵਾਸੀਆਂ ਨੇ ਵੀ ਗੁਰੂ ਸਾਹਿਬ ਦਾ ਸਾਥ ਨਹੀਂ ਦਿੱਤਾ, ਤੁੰਗ ਨਿਵਾਸੀਆਂ ਨੇ ਗੁਰੂ ਸਾਹਿਬ ਦਾ ਸਾਥ ਨਹੀਂ ਦਿੱਤਾ ਜੀ। ਤੇ ਫਿਰ ਗੁਰੂ ਸਾਹਿਬ ਨੇ ਤੁੰਗ ਨਿਵਾਸੀਆਂ ਨੂੰ ਫਿਰ ਵੀ ਬਚਨ ਕਰਤੇ ਸੀ, ਤੁੰਗ ਤੰਗ ਰਹਿਣਗੇ, ਤੁੰਗ ਤੰਗ ਰਹਿਣਗੇ। ਤੇ ਫਿਰ ਹੁਣ ਉੱਥੇ ਕਹਾ ਜੀ ਅਗਲਾ ਅਗਲਾ ਸਟੈਪ ਚੱਲਦਾ ਜੀ। Dhan Dhan Baba Isher Singh Ji Nanaksar ਵਾਲੇ ਵੀ ਉਹ ਤੇ ਉਹ ਪਰਿਵਾਰ ਉੱਥੇ ਸੰਗੀ ਪਰਿਵਾਰ ਸੀਗਾ ਤੇ ਬਾਬਾ ਜੀ ਦੇ ਸ਼ਰਧਾਲੂ ਸੀ ਪਰਿਵਾਰ। ਸਰਪੰਚ ਸ਼ਰਨਜੀਤ ਸਿੰਘ, ਉਹਨਾਂ ਦੀ ਵੀ ਧਰਮ ਪਤਨੀ ਬੀਬੀ ਹਰਭਜਨ ਕੌਰ। ਇਹ ਵੀ ਜਿਹੜੇ ਬੀਬੀ ਹਰਭਜਨ ਕੌਰ ਸੀ, ਉਹ ਜੈਲਦਾਰ ਜੀ ਸੀੜੇ ਆਏ ਸੀ ਸਿੰਘ ਸੀੜੇ ਜੈਲਦਾਰਾਂ ਦੀ ਲੜਕੀ ਸੀ, ਸਾ ਮਹਿੰਦਰ ਸਿੰਘ ਦੀ ਭੈਣ ਸੀ। ਮਹਿੰਦਰ ਸਿੰਘ ਜੈਲਦਾਰ ਨੇ ਉਹ ਇੱਥੇ ਅਮਰੀਕਾ ਵੀ ਰਹਿੰਦੇ ਰਹੇ, ਉਹਨਾਂ ਦੀ ਭੈਣ ਸੀ ਬੀ- ਬੀਬੀ ਹਰਭਜਨ ਕੌਰ, ਤੇ ਉਹਨਾਂ ਦੀ ਭੈਣ ਸੀ। ਤੇ ਉਹ ਉਹਨਾਂ ਦੀ ਭ- ਭੈਣ ਹਰਭਜਨ ਕੌਰ ਦੀ ਸ਼ਾਦੀ ਉੱਥੇ ਪਿੰਡ ਤੁੰਗ ਵਿੱਚ ਹੋ ਗਈ ਸੀ। ਤੇ ਸੀੜਾ ਪਰਿਵਾਰ ਤਾਂ ਮੁੜ ਤੇ ਵੀ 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 ਸੀੜਿਆ ਤਾਂ ਜ- ਬਾਬਾ ਜੀ ਨਾਲ ਜੁੜੇ ਹੋਏ ਸੀ। ਤੇ ਵੀ ਫਿਰ ਬਾਣੀ ਚ ਨਹੀਂ ਆਉਂਦਾ ਜੀ ਵੀ ਵੀ- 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 ਵੀ ਗੁਰੂ ਸਾਹਿਬ ਬਾਬਾ ਜੀ Dhan Dhan Baba Isher Singh ਨੇ ਉਹ ਉਹ ਸਰਾਪ ਫਿਰ ਵਾਪਸ ਦਵਾਇਆ ਸੀ। ਉਹ ਕਿਵੇਂ ਦਵਾਇਆ ਸੀ, ਹੁਣ ਇਹ ਬੜੀ ਜੀ ਬਹੁਤ ਇੰਟਰਸਟਿੰਗ ਸਾਖੀ ਆ। ਜੇ ਗੁਰਬਾਣੀ ਚ ਆਉਂਦਾ, ਜੇ ਪੜ ਵਡਭਾਗ ਹੋਵੇ ਮ- ਮੁਖ ਮਸਤਕ ਹ- ਹਰ ਰਾਮ ਰਾਮ ਜਨਾ ਭੇਟਾਏ, ਦਰਸ਼ਨ ਸੰਤ ਦੇ ਕਰ ਕਿਰਪਾ ਸਭ ਦਾਲਦ ਦੁੱਖ ਲਹਿ ਜਾਏ। ਜੇ ਵਡਭਾਗ ਹੋਵੇ ਮੁਖ ਮਸਤਕ ਹਰ ਰਾਮ ਜਨਾ ਭੇਟਾਈ, ਦਰਸ਼ਨ ਭੇ ਦਰਸ਼ਨ ਸੰਤ ਦੇ ਕਰ ਕਿਰਪਾ ਸਭ ਦਾਲਦ ਦੁੱਖ ਲਹਿ ਜਾਏ। ਅੱਠ ਸੌ ਇਕਿਆਸੀ ਅੰਗ ਚ ਸੀੜੇ ਸਰਦਾਰ ਜ- ਜੈਲ ਸਿੰਘ ਦੀ ਭੈਣ ਸੀ ਉਹਨਾਂ ਨੇ ਫਿਰ ਆਉਂਦੇ ਸੀ ਤੇ ਵੀ ਉਹ ਕੁਦਰਤੀ ਜੁੜੇ ਹੋਏ ਸੀਗੇ। ਤੇ ਫਿਰ ਉਹ ਪਰਿਵਾਰ ਉਸ ਵੀ ਤੁੰਗ ਪਰਿਵਾਰ ਵੀ ਜੁੜਨ ਲੱਗ ਗਿਆ। ਫਿਰ ਉਹਨਾਂ ਨੇ ਵੀ ਉਹ ਵੀ ਵੀ ਚਰਨ ਪਵਾਏ ਜੀ, ਫਿਰ ਬਾਬਾ ਜੀ ਚਰਨ ਪਵਾਏ। ਕਰ ਸੰਗ ਸਾਧੂ ਚਰਨ ਪਖਾਰੇ ਸੰਤ ਧੂੜ ਤਨ ਲਾਵੇ। ਕਰ ਸੰਗ ਸਾਧੂ ਚਰਨ ਪਖਾਰੇ ਚਰਨ ਧੂ- ਸੰਤ ਧੂੜ ਤਨ ਲਾਵੇ। ਸਾਰੇ ਸੰਤਾਂ ਦੀ ਬਿਰਥਾ ਹੁੰਦੀ ਹੈ। ਮਨ ਤਨ ਅਰਪ ਧਰੇ ਗੁਰ ਆਗੇ ਸਤ ਪਦਾਰਥ ਪਾਵੇ। ਮਨ ਤਨ ਅਰਪ ਕਰੇ ਗੁਰ ਆਗੇ ਸਤ ਪਦਾਰਥ ਪਾਵੇ। ਇਹ ਤਿੰਨ ਸੌ ਇਕਿਆਸੀ ਅੰਗ ਚ ਉਹਦਾ। ਫਿਰ ਤੁੰਗ ਵਾਲਿਆਂ ਨੇ ਵੀ ਜੋ ਆਪਣਾ ਜਿਹੜੇ ਹਰਭਜਨ ਆਪਣੇ ਜੀ ਸਰਦਾਰ ਸ਼- ਸਰਪੰਚ ਸ਼ਰਨਜੀਤ ਸਿੰਘ ਸੀ, ਉਹਨਾਂ ਨੇ ਫਿਰ ਨਾਨਕਸਰ ਤੋਂ ਅੰਮ੍ਰਿਤ ਵੀ ਪਾਨ ਕਰਿਆ ਸੀ। ਬਾਬਾ ਜੀ ਵੀ ਗਿਆਨੀ ਸੁੱਚਾ ਸਿੰਘ ਜੀ ਦੇ ਝੋੜ ਵਾਲੇ, ਤੇ ਉਹਨਾਂ ਦੇ ਜੱਥੇ ਨੇ ਫਿਰ ਉੱਥੇ ਉਹਨਾਂ ਕੋਲ ਫੋਟੋ ਵੀ ਹੈਗੀ ਹੈ ਜੀ, ਮੇਰੇ ਕੋਲ ਫੋਟੋ ਹੈਗੀ ਹੈ। ਫਿਰ ਗਿਆਨੀ ਸੁੱਚਾ ਸਿੰਘ ਜੀ ਨੇ ਫਿਰ ਅੰਮ੍ਰਿਤ ਪਾਨ ਕਰਿਆ ਸੀਗਾ, ਉੱਥੋਂ ਉਹਨਾਂ ਨੇ ਵੀ ਵੀ ਫਿਰ ਅੰਮ੍ਰਿਤ ਪਾਨ ਕਰ ਲਿਆ ਸੀ। ਤੇ ਸਰਪੰਚ ਜਿਹੜੇ ਸ- ਸ਼ਰਨਜੀਤ ਸਿੰਘ ਸੀ ਜੀ, ਤੇ ਉਹਨਾਂ ਦਾ ਜਨਮ ਕ- ਵੀ ਛੱਬੀ ਜਨਵਰੀ ਉੱਨੀ ਸੌ ਤੇਤੀ ਈਸਵੀ ਨੂੰ ਹੋਇਆ ਸੀ। ਛੱਬੀ ਜਨਵਰੀ ਉੱਨੀ ਸੌ ਤੇਤੀ ਨੂੰ ਹੋਇਆ ਸੀ ਤੇ ਪਿਤਾ ਠਾਕਰ ਸਿੰਘ ਜੀ ਦੇ ਘਰ ਉਹਨਾਂ ਦਾ ਜਨਮ ਹੋਇਆ ਸੀ। ਤੇ ਪਹਿਲਾਂ ਪੰਚਾਇਤ ਮੈਂਬਰ ਵੀ ਰਹੇ, ਫਿਰ ਸਰਪੰਚ ਵੀ ਰਹੇ ਜੀ। ਉਹਨਾਂ ਦੇ ਦੋ ਲੜਕੇ ਤੇ ਤਿੰਨ ਲੜਕੇ ਸੀ। ਉਹਨਾਂ ਦੇ ਦੋ- ਦੋ ਲੜਕੇ ਸੀ, ਲੜਕਾ ਗੁਰਜੀਤ ਸਿੰਘ ਤੇ ਗੁਰਵਿੰਦਰ ਸਿੰਘ। ਲੜਕੀਆਂ ਉਹਨਾਂ ਦੀਆਂ ਜਿਹੜੇ ਸੀਗੇ ਨਾ, ਬੀਬੀ ਸਤਿੰਦਰ, ਬੀਬਾ ਸਤਿੰਦਰ, ਬੀਬਾ ਰਜਿੰਦਰ ਤੇ ਬੀਬਾ ਰਾਜਪਾਲ ਕੌਰ, ਇਹ ਤਿੰਨ ਲੜਕੀਆਂ ਸੀ ਉਹਨਾਂ ਦੇ। ਤੇ ਨਾਨਕਸਰ ਆਉਂਦੇ ਹੁੰਦੇ ਸੀ ਜੀ ਸਾਰੇ, ਤੇ ਵੀ ਸੇਵਾ ਕਰਦੇ ਹੁੰਦੇ ਸੀ ਨਾਨਕਸਰ, ਝਾੜੂ ਛੜਕਾ, ਹੋਰ ਜੋ ਵੀ ਬਾਬਾ ਜੀ ਦਾ ਬ- ਹੁਕਮ ਹੁੰਦਾ ਸੀਗਾ ਉਹ ਸਾਰਾ ਪਰ ਸੇਵਾ ਵੀ ਬਹੁਤ ਕਰਦੇ ਸੀ ਪਰਿਵਾਰ, ਸੇਵਾ ਬਹੁਤ ਕਰਦੇ ਸੀ ਪਰਿਵਾਰ ਨਾ ਜੀ। ਇਸ ਸਾਰੇ ਸਾਰੇ ਨਾਨਕਸਰ ਜਾਣਦੇ ਵੀ ਹੈ ਜੀ ਉਹਨਾਂ ਨੂੰ। ਬਾਬਾ ਜੀ ਚ ਵੀ ਉੱਥੇ ਚਰਨ ਪਾਏ ਤੇ ਉਹਨਾਂ ਨੇ ਵੀ ਬੇਨਤੀ ਕੀਤੀ ਬਾਬਾ ਜੀ ਕੋਲ ਵੀ ਬਾਬਾ ਜੀ ਵੀ ਸਾਨੂੰ ਵੀ ਵੀ ਪੰਜਵੇਂ ਪਾਤਸ਼ਾਹ ਦਾ ਵੀ ਨੌਵੇਂ ਪਾਤਸ਼ਾਹ ਨੇ ਸਾਨੂੰ ਸਰਾਪ ਦਿੱਤਾ ਹੋਇਆ ਪਿੰਡ ਨੂੰ, ਵੀ ਉਹ ਸਰਾਪ ਦੇ ਕਿਰਪਾ ਸਾਡਾ ਤਾਂ ਕੰਮ ਹੀ ਨਹੀਂ ਚੱਲਦਾ, ਸਾਰੇ ਵੀ ਵੀ- ਵੀ ਗਰੀਬੀ ਦਾ ਵਿੱਚ ਰਹਿੰਦੇ ਆ, ਕੰਮ ਚੱਲਦਾ ਨੀਗਾ, ਵੀ ਇਹ ਸਾਨੂੰ ਸ- ਸਰਾਪ ਸਾਡਾ ਤਾਂ ਸਾਡੇ ਮਨ ਤੇ ਬੋਝ ਬਹੁਤ ਆ ਜੀ, ਸਰਾਪ ਸ- ਨੌਵੇਂ ਪਾਤਸ਼ਾਹ ਦਾ ਵਾਪਸ ਦਵਾਇਆ ਜਾਵੇ।
ਫਿਰ ਬਾਬਾ ਜੀ ਨੇ ਫਿਰ ਉਹਨਾਂ ਨੂੰ ਸਵਾਦ ਦਿੱਤੀ ਵੀ ਇੱਥੇ ਸੰਪਟ ਪਾਠ ਰੱਖਿਆ ਉਹ ਸੰਪਟ ਪਾਠ ਘਰੇ ਰੱਖੋ, ਪਿੰਡ 'ਚ ਰੱਖੋ ਸੰਪਟ। ਸਾਰੇ ਨਗਰ ਦਾ ਇਕੱਠ ਹੋਇਆ। ਫਿਰ ਬਾਬਾ ਜੀ ਨੇ ਉਸ ਜਿਹੜਾ ਸੰਪਟ ਪਾਠ ਆ ਵੀ ਪਿੰਡ ਤੁੰਗ ਵਿਖੇ ਰੱਖਿਆ ਜੀ, ਸਰਦਾਰ ਸ਼ਰਨਜੀਤ ਸਿੰਘ ਸਰਪੰਚ ਸਾਹਿਬ ਦੇ ਘਰੇ ਹੀ ਰੱਖਿਆ ਜੀ, ਰੱਖਿਆ ਉਹਨਾਂ ਨੇ ਇੱਕ ਸੰਪਟ, ਸਾਰਾ ਨਗਰ ਇਕੱਠਾ ਆਇਆ ਜੀ। ਫਿਰ ਸੰਪਟ ਦੇ ਹੁਕਮਨਾਮਾ ਜਿਹੜਾ ਪਹਿਲਾਂ ਆਇਆ ਜੀ, ਉਹ ਆਇਆ ਸੀ ਧਨਾਸਰੀ ਮਹੱਲਾ ਪੰਜਵਾਂ, ਦੀਨ ਦਰ ਨਿਵਾਰ ਠਾਕੁਰ ਰਾਖੇ ਜਨ ਕੀ ਆਪ, ਤਰਨ ਤਰਨ ਹਰਿ ਦੂਖ ਨ ਸਕੇ ਵਿਆਪ, ਅਤੇ ਦੂਖ ਨ ਸਕੇ ਵਿਆਪ। ਆਦਿ ਅੰਤ ਦਿਆਲ ਪੁਰਖ ਤਿਸ ਬਿਨਾ ਨਹੀਂ ਕੋਇ, ਜਨਮ ਮਰਨ ਨਿਵਾਰ ਸਭ ਸਿਮਰ ਹਰ ਜਪ ਹਰ ਜਨਮ ਮਰਨ ਨਿਵਾਰ ਸਭ ਸਿਮਰ ਸੁਆਮੀ ਸੋਏ। ਬੇਦ ਸਿਮਰਤ ਕਥੇ ਸਤ ਭਗਤ ਕਰੇ ਵਿਚਾਰ, ਮੁਕਤ ਪਾਏ ਸਾਸਨ ਬਿਨਸ ਜੈ ਆਧਾਰ। ਚਰਨ ਕਮਲ ਆਧਾਰ ਜਨ ਕਾ ਰਾਸ ਪੂੰਜੀ ਏਕ, ਤਾਣ ਮਨ ਦੀਵਾਨ ਸੱਚਾ ਨਾਨਕ ਕੀ ਪ੍ਰਭ ਟੇਕ। ਦੀਨ ਦਰ ਨਿਵਾਰ ਠਾਕਰ ਰਾਖੇ ਜਨ ਕੀ ਆਪ, ਆਪੇ ਰੱਖੋ ਸੱਚੇ ਪਾਤਸ਼ਾਹ। ਤਰਨ ਤਰਨ ਹਿਰਦ ਦੂਖ ਨ ਸਕੇ ਵਿਆਪ, ਉਹਨਾਂ ਤੇ ਆ ਸਕਦਾ ਕੋਈ ਦੁੱਖ ਵੀ ਨਹੀਂ ਆ ਸਕਦਾ। ਆਦਿ ਅੰਤ ਦਿਆਲ ਤੇ ਵੀ ਆਦਿ ਅੰਤ ਦਿਆਲ ਪੁਰਖ ਤਿਸ ਬਿਨਾ ਨਹੀਂ ਕੋਈ, ਜਨਮ ਮਰਨ ਨਿਵਾਰ ਸਭ ਸਿਮਰ ਸੁਆਮੀ ਸੋਏ। ਵੇਦ ਸਿਮਰਤ ਕਥੇ ਸਤ, ਵੇਦ ਸਿਮਰਤ ਕਥੇ ਸਤ ਭਗਤ ਕਰੇ ਵਿਚਾਰ, ਮੁਕਤ ਪਾਈਏ ਸਾਸਨ ਬਿਨਸ ਜਾਇ ਆਧਾਰ। ਚਰਨ ਕਮਲ ਆਧਾਰ ਜਨ ਕਾ ਰਾਸ ਪੂੰਜੀ ਏਕ, ਤਾਣ ਮਨ ਦੀਵਾਨ ਸੱਚਾ ਨਾਨਕ ਕੀ ਪ੍ਰਭ ਟੇਕ। ਇਹ ਹੁਕਮਨਾਮਾ ਹੈ। ਤੇ ਬਾਬਾ ਜੀ ਫਿਰ ਚਲੋ ਪਾਠ ਚੱਲ ਪਿਆ ਜੀ, ਸੰਪਟ ਪਾਠ ਸੀ, ਰੋਜ਼ ਕੀਰਤਨ ਹੁੰਦਾ ਸੀ, ਇਹ ਛੇ ਸੌ ਛਿਹੱਤਰ ਅੰਗ ਚ ਆਈ। ਤੇ ਵੀ ਫਿਰ ਕੀਰਤਨ ਹੁੰਦਾ ਸੀ ਰਾਤ ਨੂੰ ਸ਼ਾਮ ਨੂੰ, ਤੇ ਵੀ ਉਹ ਬਹੁਤ ਵੀ ਗੁਰਬਾਣੀ ਦੇ ਵਿਚਾਰਾਂ ਦੇ ਬਾਬਾ ਜੀ ਬਚਨ ਕਰਦੇ ਸੀਗੇ, ਬਾਬਾ ਜੀ ਬਚਨ ਕਰਦੇ ਸੀ, ਬਹੁਤ ਇਕੱਠ ਹੁੰਦਾ ਸੀ, ਵੀ ਜਲ ਪਾਣੀ ਚੱਲਦਾ ਸੀ। ਵੀ ਸਾਰੇ ਬਾਬਾ ਜੀ ਬਚਨ ਕੀਤੇ ਸੀ, ਸਾਰੇ ਪਾਠ ਕਰੋ, ਸੁਖਮਨੀ ਸਾਹਿਬ ਦੇ ਪਾਠ ਕਰੋ, ਗੁਟਕੇ ਨਾਲ ਵੀ ਪਾਠ ਚੱਲਦੇ ਸੀ, ਨਾਲ ਸੰਗਤਾਂ ਸੁਖਮਨੀ ਸਾਹਿਬ ਦੇ ਪਾਠ ਕਰਦੀਆਂ ਸੀ। ਤੇ ਬਾਬਾ ਜੀ ਕਹਿੰਦੇ ਸੁੱਖਾਂ ਸੁੱਖਾਂ ਦੀ ਮਣੀ ਹੈ, ਵੀ ਉਹ ਸੁਖਮਨੀ ਸਾਹਿਬ ਦੇ ਪਾਠ ਕਰਦੇ ਸੀ। ਤੇ ਵੀ ਉਹ ਵੀ ਫਿਰ ਬਾਬਾ ਜੀ ਨੇ ਬਚਨ ਵੀ ਕੀਤੇ ਜੀ, ਤੇ ਉੱਥੇ ਬਾਬਾ ਜੀ ਬਚਨ ਵੀ ਇਹ ਕੀਤੇ ਜੀ ਵੀ ਗੁਰਮੁਖਾਂ ਲਈ ਗੁਰਬਾਣੀ ਦਾ ਆਧਾਰ ਅਰਦਾਸ ਹੈ, ਐਸੀ ਸੇਵਕ ਸੇਵਾ ਕਰੇ ਜਿਸ ਕਾ ਜੀਉ ਤਿਸ ਆਗੇ ਧਰੇ, ਸਾਹਿਬ ਭਾਵੇ ਸੋ ਪ੍ਰਵਾਨ, ਸੋ ਸੇਵਕ ਦਰਗਹਿ ਪਾਵੇ ਮਾਨ। ਇਹ ਬਾਬਾ ਜੀ ਬਚਨ ਕੀਤੇ। ਫਿਰ ਬਚਨ ਵੀ ਵੀ ਬਾਬਾ ਜੀ ਉਹਨਾਂ ਰੋਜ਼ਾਨਾ ਬਚਨ ਕਰਦੇ ਸੀ, ਐਸੀ ਸੇਵਕ ਸੇਵਾ ਕਰੇ ਜਿਸ ਕਾ ਜੀਉ ਤਿਸ ਆਗੇ ਧਰੇ, ਜਿਹੜਾ ਸਭ ਕੁਝ ਤਿਸ ਆਗੇ ਧਰੇ, ਹਾਂ ਸਾਹਿਬ ਭਾਵੇ ਸੋ ਪ੍ਰਵਾਨ, ਸੋ ਸੇਵਕ ਦਰਗਹਿ ਪਾਵੇ ਮਾਣ, ਤੇ ਉਹ ਸੇਵਕ ਦਰਗਹਿ ਪਾਵੇ ਮਾਣ। ਇਹ ਬਾਬਾ ਜੀ ਫਿਰ ਬਚਨ ਵੀ ਕੀਤੇ ਜੀ। ਫਿਰ ਦੇਖੋ ਜੀ ਉਸ ਤੋਂ ਬਾਅਦ ਕੀ ਹੋਇਆ ਜੀ, ਫਿਰ ਉਹ ਸਮਾਪਤੀ ਤੇ ਨਾ ਫਿਰ ਸੱਤਾਂ ਦਿਨਾਂ ਬਾਅਦ ਸਮਾਪਤੀ ਹੋਣੀ ਸੀ। ਸਮਾਪਤੀ ਤੇ ਫਿਰ ਫਿਰ ਵੀ ਹੁਕਮਨਾਮਾ ਬਹੁਤ, ਫਿਰ ਬਾਬਾ ਜੀ ਨੇ ਵੀ ਆਪ ਅਰਦਾਸ ਕੀਤੀ, ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨਾਨਕਸਰ ਨੇ ਆਪ ਅਰਦਾਸ ਕੀਤੀ। ਫਿਰ ਅਰਦਾਸ ਕਰਕੇ ਫਿਰ ਬਾਬਾ ਜੀ ਨੇ ਬਚਨ ਕੀਤੇ ਵੀ ਵੀ ਗੁਰੂ ਗੁਰੂ ਸਾਹਿਬ ਸੱਚੇ ਪਾਤਸ਼ਾਹ, ਸਾਰਾ ਨਗਰ ਨਿਵਾਸੀ ਝੋਲੀ ਅੱਡ ਕੇ ਤੁਹਾਡੇ ਕੋਲੋਂ ਖਿਮਾ ਦੇ ਜਾਚਕ ਆ ਜੀ, ਵੀ ਸਾਰੇ ਬਜ਼ੁਰਗਾਂ ਕੋਲ ਜੋ ਗਲਤੀਆਂ ਹੋਈਆਂ ਵੀ ਤੁਹਾਡੀ ਸੇਵਾ ਨਹੀਂ ਕੀਤੀ ਗਈ, ਉਹਦਾ ਸਾਰਾ ਨਗਰ ਪਸ਼ਚਾਤਾਪ ਕਰਦਾ। ਤੁਸੀਂ ਕਿਰਪਾ ਕਰੋ, ਸੰਪਟ ਪਾਠ ਰੱਖਿਆ ਗਿਆ ਸੀ ਤੇ ਵੀ ਹੁਣ ਪਾਠ ਦੀ ਸਮਾਪਤੀ ਆ, ਵੀ ਤੁਸੀਂ ਹੁਣ ਹੁਕਮਨਾਮਾ ਪ੍ਰਸੰਨਤਾ ਦਾ ਬਖਸ਼ੋ, ਜਿਸ ਨਾਲ ਵੀ ਸਾਰੇ ਵੀ ਸਾਰੇ ਨਗਰ ਵਾਸੀਆਂ ਨੂੰ ਵੀ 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 ਵਿਸ਼ਾ ਵੀ ਸਾਰੇ ਦਾ ਵੀ ਵੀ ਭਰਮ ਭੁਲੇਖੇ ਦੂਰ ਹੋ ਜਾਣ ਤੇ ਤੁਸੀਂ ਉਹਨਾਂ ਦੇ ਕਾ- ਵੀ ਕੰਮਾਂ ਕਾਰ ਵਿੱਚ ਬਰਕਤ ਪੈ ਜਾਵੇ। ਫਿਰ ਹੁਕਮਨਾਮਾ ਹੈ ਸੂਹੀ ਮਹੱਲਾ ਪੰਜਵਾਂ। ਸੰਤਾਂ ਕੇ ਕਾਰਜ ਆਪ ਕਰੋਇਆ, ਹਰ ਕੰਮ ਕਰਾਵਣ ਆਇਆ ਰਾਮ। ਸੰਤਾਂ ਕੇ ਕਰ ਕਾ ਸੰਤਾਂ ਕਾਰਜ ਆਪ ਕਰੋਇਆ, ਕੰਮ ਕਰਾਵਣ ਆਇਆ। ਧਰਤ ਸੁਹਾਵੀ ਤਾਸ ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਅੰਮ੍ਰਿਤ ਜਲ ਛਾਇਆ, ਪੂਰਨ ਸਾਜ ਕਵਾਇਆ, ਸਾਜ ਕਰਾਇਆ। ਸਗਲ ਮਨੋਰਥ ਪੂਰੇ, ਸਗਲ ਮਨੋਰਥ ਪੂਰੇ, ਸਗਲ ਮਨੋਰਥ ਪੂਰੇ। ਜੈ ਜੈਕਾਰ ਜ- ਭਇਆ ਜਗਤ ਲਾਥੇ ਸਗਲ ਵਿਸੂਰੇ, ਲਾਥ ਜ ਲਾਥੇ ਸਗਲ ਵਿਸੂਰੇ। ਪੂਰਨ ਪੁਰਖ ਅਚੁੱਤ ਅਬਿਨਾਸੀ ਵੇਦ ਪੁਰਾਣੀ ਗਾਇਆ, ਆਪਣਾ ਬਿਰਦ ਆਪ ਰੱਖ- ਆਪਣਾ ਬਿਰਦ ਰੱਖਿਆ ਪਰਮੇਸ਼ਰ, ਨਾਨਕ ਨਾਮ ਧਿਆਇਆ। ਪੂਰਨ ਪੁਰਖ ਅਚੁੱਤ ਅਬਿਨਾਸੀ ਜਸ ਵੇਦ ਪੁਰਾਣੀ ਗਾਇਆ, ਆਪਣਾ ਬਿਰਦ ਰ- ਆ ਰੱਖਿਆ ਪਰਮੇਸ਼ਰ ਪਰਮੇਸ਼ਰ ਨਾਨਕ ਨਾਮ ਧਿਆਇਆ। ਉਹਨਾਂ ਨੇ ਆਪਣਾ ਬਿਰਦ ਰੱਖਿਆ ਤੇ ਤੁਹਾਡੇ ਸਭ ਕੁ ਬਾਬਾ ਜੀ ਨੇ ਫਿਰ ਉਸ ਤੋਂ ਬਾਅਦ ਬਾਬਾ ਜੀ ਨੇ ਬਚਨ ਕੀਤੇ ਵੀ ਵੀ ਸ- ਤੁਹਾਡੇ ਗੁਰੂ ਸਾਹਿਬ ਨੇ ਤੁਹਾਡੇ ਵੀ ਵੀ ਸਾਰੇ ਗੁਨਾਹ ਪਿਛਲੇ ਬਖਸ਼ਤੇ, ਵੀ ਹੁਣ ਤੁਸੀਂ ਨਾ ਵੀ ਗਾਹਾਂ ਤੋਂ ਵੀ ਆਪਦਾ ਵੀ ਸੇਵਾ ਕਰੋ ਵੱਧ ਤੋਂ ਵੱਧ, ਅੰਮ੍ਰਿਤ ਛਕੋ ਜੀ। ਫਿਰ ਉਸ ਮੌਕੇ ਜੀ ਸਭ ਦੱਸਦੇ ਆ ਅਬ ਵੀ ਕਿਤਾਬਾਂ ਦੇ ਵਿੱਚ ਦੇਖਿਆ ਜੀ ਤੇ ਵੀ ਬ- ਕਿਤਾਬਾਂ 'ਚ ਪੜ੍ਹਿਆ ਜੀ, ਸਤਾਈ ਸੌ ਅਠਾਈ ਪ੍ਰਾਣੀਆਂ ਨੇ, ਸਤਾਈ ਸੌ ਅਠਾਈ ਪ੍ਰਾਣੀਆਂ ਨੇ ਉਸ ਪਿੰਡ 'ਚ, ਵੀ ਠੀਕ ਜਿਹਾ ਪਿੰਡ ਆ, ਸਤਾਈ ਸੌ ਅਠਾਈ ਅਠਾਈ ਪ੍ਰਾਣੀਆਂ ਨੇ ਅੰਮ੍ਰਿਤਪਾਨ ਕੀਤਾ। ਫਿਰ ਉਸ ਸਭ ਤੋਂ ਫਿਰ ਅੰਮ- ਗੁਰੂ ਸਾਹਿਬ ਦੀ ਸੰਥਿਆ ਚੱਲੀ ਜੀ, ਸੰਥਿਆ ਚਲਾਈ ਤੇ ਸਭ ਤੋਂ ਵੱਧ ਪਾਠੀ ਜ- ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਤੁੰਗ ਦੀ ਹੈ ਜੀ। ਫਿਰ ਤੁੰਗ ਨਿਵਾਸੀਆਂ ਦੇ ਦੇਖੋ ਜੀ, ਫਿਰ ਕੰਮ ਕਰਕੇ ਕਿਵੇਂ ਚੱਲੇ। ਸਰਪੰਚ ਸ਼ਰਨਜੀਤ ਸਿੰਘ ਹੋਣਾਂ ਨੇ ਫਿਰ ਇਹਨਾਂ ਨੇ ਫਿਰ ਮਜੀਠਾ ਰੋਡ ਤੇ ਬਹੁਤ ਵੱਡੀ ਕੋਠੀ ਪਾਈ ਜੀ, ਬਹੁਤ ਵੱਡੀ ਕੋਠੀ ਪਾਈ। ਫਿਰ ਪੈਲਸ ਲਿਆ ਜੀ, ਫਿਰ ਪੈਲਸ ਲਿਆ, ਫਿਰ ਉਹ ਤੋਂ ਬਾਅਦ ਕੋਲਡ ਸਟੋਰ, ਫਿਰ ਉਸ ਤੋਂ ਬਾਅਦ ਵੀ ਟਰੈਕਟਰ ਨਾਲ ਖੇਤੀ ਸ਼ੁਰੂ ਕਰ ਲਈ। ਕਾਫੀ ਵੱਡੇ ਜ਼ਿਮੀਂਦਾਰ ਜ਼ਿਮੀਂਦਾਰ ਆ, ਤੁਸੀਂ ਆਮ ਵੀ ਗੱਲ ਕਰੋ, ਤੁੰਗ ਵਾਲੇ ਸਰਦਾਰ ਮਸ਼ਹੂਰ ਆ ਜੀ, ਤੁੰਗ ਵਾਲੇ ਸਰਦਾਰ। ਫਿਰ ਟਰੈਕਟਰ ਨਾਲ ਖੇਤੀ ਕੀਤੀ, ਮੇਰਾ ਖਿਆਲ ਡੇਢ ਕੁ ਸੌ ਏਕੜ ਦੀ ਜ਼ਮੀਨ ਹੋਣੀ, ਉੱਥੇ ਖੇਤੀ ਕਰਦੇ ਆ ਜੀ। ਤੇ ਇੱਕ ਇੱਕ ਪਰਿਵਾਰ ਆ, ਬਾਕੀ ਵੀ ਨਗਰ ਸਾਰੀ ਚੜ੍ਹਦੀ ਕਲਾ 'ਚ ਸਾਰਾ ਚੱਲ ਜਾਣ ਲੱਗੇ। ਫਿਰ ਇਹਨਾਂ ਦੇ ਨਗਰ ਵਾਸੀਆਂ ਨੇ ਬਾਬਾ ਜੀ ਦੀ ਯਾਦ ਦੇ ਵਿੱਚ ਬਾਬਾ ਈਸ਼ਰ ਸਿੰਘ ਜੀ ਪਬਲਿਕ ਸਕੂਲ ਬਣਾਇਆ, ਬਾਬਾ ਈਸ਼ਰ ਸਿੰਘ ਜੀ ਪਬਲਿਕ ਸਕੂਲ ਰਣਜੀ- ਰਣਜੀਤ ਨਗਰ ਜੀ। ਫਿਰ ਸ੍ਰੀ ਸਰਦਾਰ ਸ਼ਰਨਜੀਤ ਸਿੰਘ ਸਰਪੰਚ ਸਾਹਿਬ ਸੀ, ਫਿਰ ਇਹ ਵੀ ਉਸ ਮੈਨੇਜਿੰਗ ਕਮੇਟੀ ਦੇ ਵੀ ਮੈਂਬਰ ਬਣੇ ਸੀ, ਉਸ ਸਕੂਲ ਦੀ ਨਾ ਮੈਨੇਜਿੰਗ ਕਮੇਟੀ ਦੇ ਮੈਂਬਰ ਬਣੇ ਤੇ ਉੱਥੇ ਸਾਰੇ ਬੱਚੇ ਗੁਰਸਿੱਖੀ ਬੱਚੇ ਸਾਰੇ ਪੜ੍ਹਦੇ ਸੀ, ਸਾਰੇ ਬੱਚੇ ਪੜ੍ਹਦੇ ਸੀ ਉਸ ਉੱਥੇ ਕ- ਕਰਦੇ ਸੀ।
ਫਿਰ ਸਰਪੰਚ ਸਾਹਿਬ ਦੀ ਜਿਹੜੀ ਵੱਡੀ ਲੜਕੀ ਹੈ ਜੀ, ਅਤੇ ਉਹ ਬ੍ਰਿਗੇਡੀਅਰ ਸਾਹਿਬ ਦੇ ਵੀ ਆਪਣਾ ਘਰੇ ਵਿਆਹੀ ਹੈ ਜੀ, ਚੰਡੀਗੜ੍ਹ ਬ੍ਰਿਗੇਡੀਅਰ ਸਾਹਿਬ ਦੇ ਘਰੇ ਹੈ, ਅਤੇ ਰਿਟਾਇਰਡ ਬ੍ਰਿਗੇਡੀਅਰ ਸਾਹਿਬ ਉਹਨਾਂ ਦੇ ਘਰੇ ਹੈ ਜੀ ਬੀਬੀ। ਅਤੇ ਉੱਥੇ ਹੀ ਜੇ ਵੀ ਜੇ ਮਾਤਾ ਨੇ ਦੱਸਿਆ ਜੀ, ਪਹਿਲੀ ਲੜਕੀ ਹੈ ਜਿਹੜੀ ਜੀ ਬਾਬਾ ਲੜਕੀ ਸਤਿੰਦਰ ਕੌਰ ਹੈ ਜੀ, ਚੰਡੀਗੜ੍ਹ ਹੈ, ਉਹਨਾਂ ਨੂੰ ਉਹਨਾਂ ਦੀ ਮਾਤਾ ਨੇ ਦੱਸਿਆ, ਬੀਬੀ ਹਰਭਜਨ ਕੌਰ ਨੇ ਦੱਸਿਆ ਮੈਨੂੰ ਬਾਬਾ, ਦੇਖੋ ਜੀ ਬਹੁਤ ਭਾਗਾਂ ਦੀ ਗੱਲ ਹੈ, ਮੈਨੂੰ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਦੇ ਦਰਸ਼ਨ ਦੋ ਵਾਰੀ ਹੋ ਗਏ, ਦੋ ਵਾਰੀ ਹੋ ਗਏ। ਨਾਲ ਇਹ ਵੀ ਕਿਹਾ ਬੀਬਾ, ਮੇਰੀ ਲੜਕੀ ਨੂੰ ਕਿਹਾ ਆਪਣੀ ਲੜਕੀ ਨੂੰ, ਬੀਬਾ ਆਪਾਂ ਗਾਹਾਂ ਨਹੀਂ ਗੱਲ ਕਰਨੀ, ਜੇ ਗਾਹਾਂ ਤੂੰ ਗੱਲ ਕੀਤੀ ਨਾ ਫਿਰ ਮੈਨੂੰ ਦਰਸ਼ਨ ਹੋਣੋਂ ਹਟ ਜਾਣਗੇ। ਦੋ ਵਾਰੀ ਬਾਬਾ ਜੀ ਦਰਸ਼ਨ ਦਿੱਤੇ, ਕਹਿੰਦੇ ਬੇ ਕਦੇ ਤੁਸੀਂ ਬੇਫਿਕਰ ਰਹੋ, ਤੁਹਾਡਾ ਕਦੇ ਕੰਮ ਕਾਰ ਚੜ੍ਹਦੀ ਕਲਾ ਜਾਣਗੇ, ਅਸੀਂ ਅਰਦਾਸ ਤੁਹਾਡਾ ਸਾਨੂੰ ਤੁਹਾਡੇ ਪਰਿਵਾਰ ਦਾ ਫਿਕਰ ਹੈ ਬਾਬੇ ਮਜੀਦ ਦੇ। ਫਿਰ ਮ- ਫਿਰ ਜੈ ਮਹਿੰਦਰ ਸਿੰਘ ਦੀ ਜੈਲਦਾਰਾਂ ਦੀ ਪ- ਸਾਹਿਬ ਮਹਿੰਦਰ ਸਿੰਘ ਜੈਲਦਾਰ ਨੇ, ਉਹਨਾਂ ਦੇ ਵੀ ਪ- ਪਤਨੀ ਸੀ ਜੀ, ਅਤੇ ਵੀ ਉਹਨਾਂ ਦੀ ਭਰਜਾਈ ਲੱਗਦੀ ਸੀ, ਬੀਬੀ ਹਰਭਜਨ ਕੌਰ ਦੀ ਭਰਜਾਈ ਲੱਗਦੀ ਬੀਬੀ ਪਰਮਜੀਤ ਕੌਰ। ਬੀਬੀ ਪਰਮਜੀਤ ਕੌਰ ਨੂੰ ਬੀਬੀ ਹਰਭਜਨ ਕੌਰ ਨੇ ਸੀੜੇ ਨੇ ਕਿਹਾ, ਦੱਸਿਆ ਵੀ ਵੀ ਪਰਮਜੀਤ, ਉਹਦੀ ਭਰਜਾਈ ਨੇ ਦੱਸਿਆ ਵੀ ਮ- ਵੀ ਪਰਮਜੀਤ ਵੀ ਮੈਨੂੰ ਬਾਬਾ ਈਸ਼ਰ ਸਿੰਘ ਜੀ ਆਪ ਨਾਲ ਆਪ ਲੈਣ ਆਉਣਗੇ ਦਰਗਾਹ ਨੂੰ, ਨਾਲ ਲੈਣਗੇ। ਉਹੀ ਗੱਲ ਹੋਈ ਜੀ। ਅਤੇ ਇੱਕ ਦਿਨ ਉਹਨਾਂ ਨੇ ਦੱਸਿਆ ਵੀ ਅੱਜ ਰਾਤ ਨੂੰ ਬਾਬਾ ਜੀ ਦੀ ਕਾਰ ਆਈ ਸੀ, ਨਾਲ ਵੀ ਸੇਵਾਦਾਰ ਸੀ, ਅਤੇ ਬਾਬਾ ਜੀ ਕਹਿੰਦੇ ਵੀ ਹੁਣ ਤੂੰ ਤਿਆਰੀ ਕਰ ਲੈ, ਹੁਣ ਅਸੀਂ ਲੈਣ ਆਏ ਹਾਂ। ਕਿੱਡੀ ਵੱਡੀ ਗੱਲ, ਕਿੱਡੀ ਭਾਗਾਂ ਵਾਲੀ ਗੱਲ ਹੈ। ਅਤੇ ਦੂਜੇ ਦਿਨ ਇਕੱਤੀ ਜਨਵਰੀ ਵੀਹ ਸੌ ਵੀਹ ਨੂੰ, ਇਕੱਤੀ ਜਨਵਰੀ ਵੀਹ ਨੂੰ ਬੀਬੀ ਜੀ ਸਵਰਗਵਾਸ ਹੋ ਗਏ, ਦੱਸ ਕੇ ਬੀਬੀ ਹਰਭਜਨ ਕੌਰ ਜੀ ਸਵਰਗਵਾਸ ਹੋ ਗਏ ਦੱਸ ਕੇ। ਇਸ ਤੋਂ ਪਹਿਲਾਂ ਅਠਾਰਾਂ ਅਪ੍ਰੈਲ ਦੋ ਹਜ਼ਾਰ ਚੌਦਾਂ ਨੂੰ ਸਰਪੰਚ ਸਾਹਿਬ ਸਰਦਾਰ ਸ਼ਰਨਜੀਤ ਸਿੰਘ ਜੀ ਉਹ ਸਵਰਗਵਾਸ ਹੋ ਗਏ ਸੀ, ਸਵਰਗਵਾਸ ਹੋ ਗਏ ਸੀ। ਅਤੇ ਬਾਬਾ ਜੀ ਭਾਣਾ ਵਰਤਾਉਣ ਜਦੋਂ ਵਰਤਾਇਆ ਸੱਤ ਅਕਤੂਬਰ ਉੱਨੀ ਸੌ ਤਰੇਹਠ ਨੂੰ, ਇਹ ਪਰਿਵਾਰ ਬਹੁਤ ਉਦਾਸ ਹੋ ਗਿਆ। ਕਾਫੀ ਦੇਰ ਪਰਿਵਾਰ ਨਾ ਜੀ ਬ- ਬ- ਉਦਾਸੀ ਦੇ ਆਲਮ 'ਚ ਰਿਹਾ ਅਤੇ ਵੀ ਮ- ਵੀ ਸਾਰੇ ਕੰਮ ਕਾਰ ਹੋ ਗਏ ਸੀ ਵੀ ਇਹ ਕੀ ਇੱਕਦਮ ਚੜ੍ਹਦਾ ਸੂਰਜ ਇੱਕਦਮ ਹੀ ਡਿੱਗ ਪਿਆ, ਕਾਰਨ ਕੀ ਹੋਈ ਤੇ ਸਾਰੇ ਹੋ ਗਏ ਜੀ ਖਰਾ। ਮੈਨੂੰ ਕ- ਉਸ ਮੌਕੇ ਕਈ ਯਾਦ ਆ ਜੀ, ਇੱਕ ਸੰਤ ਸਰਜੀਤ ਸਿੰਘ ਜੀ ਛੰਨਾ ਵਾਲੇ, ਸੰਤ ਸਰਜੀਤ ਸਿੰਘ ਛੰਨਾ ਵਾਲੇ ਸਾਰੇ ਜਾਣਦੇ ਜੀ, ਉਹਨਾਂ ਦੇ ਵੀ ਮੈਂ ਦੇਖਿਆ ਜੀ, ਉਹਨਾਂ ਦੇ ਵੀ ਨਾ ਵਿਚਾਰੇ ਦਾ ਜੀ ਸੰਤ ਸੀਗੇ ਜੀ, ਬਹੁਤ ਦੁਨੀਆ ਆਉਂਦੀ ਸੀ, ਘਨੌਰੀ ਵਾਲੇ ਸੰਤ ਵੀ ਕਹਿੰਦੇ ਸੀ ਉਹਨਾਂ ਉਹਨਾਂ ਦੇ ਦੇਖੋ ਜੀ ਦਿਮਾਗ ਚੱਕਿਆ ਗਿਆ ਉਹਨਾਂ ਦਾ ਵੀ ਇਹ ਕੀ ਗੱਲ ਹੋ ਗਈ, ਬਾਬਾ ਜੀ ਭਾਣਾ ਵਰਤਾਤਾ ਇੱਕਦਮ, ਨਾ ਕੋਈ ਬਿਮਾਰ, ਬਾਬਾ ਜੀ ਚੈੱਕਅਪ ਕਰਾ ਕੇ ਬਾਬਾ ਜੀ ਨੇ ਚਾਰਟ ਬਣਾਇਆ, ਬਾਬਾ ਜੀ ਨੂੰ ਕੋਈ ਬਿਮਾਰੀ ਨਹੀਂ ਅਤੇ ਕੋਈ ਬਿਮਾਰੀ ਨਹੀਂ, ਸਭ ਚਾਰਟ ਬਣਾ ਕੇ ਡਾਕਟਰ ਭੱਜ ਆਪਣੇ ਹਰਚਰਨ ਸਿੰਘ ਐਮ ਡੀ ਨੇ ਉਹਨਾਂ ਨੇ ਚੈੱਕ ਕੀਤਾ ਬਾਬਾ ਜੀ ਨੂੰ, ਅਤੇ ਸਾਰੇ ਚੈੱਕ ਡਾਕਟਰ ਕੁਲਵੰਤ ਸਿੰਘ ਬਾਬਾ ਜੀ ਚੈੱਕ ਕਰਾਉਂਦਾ ਸੀ, ਸਾਰੇ ਠੀਕ ਜੀ, ਰਿਜ਼ਲਟ ਠੀਕ ਆ ਰਹੇ ਸੀ। ਆ ਕੇ ਵੀ ਇਹ ਗੱਲ ਕੀ ਹੋ ਗਈ ਵੀ ਇੱਕਦਮ ਹੀ ਬਾਬਾ ਜੀ ਚਲੇ ਗਏ ਜੀ, ਵੀ ਇਹ ਗੱਲ ਕੀ। ਅਤੇ ਉਸ ਮੌਕੇ ਸੰਤ ਸਰਜੀਤ ਸਿੰਘ ਛੰਨਾ ਮੈਨੂੰ ਯਾਦ ਆਈ, ਇਹ ਵੀ ਬ- ਝੋਲਣਾ ਵੀ ਜਾਂ ਛੱਪੜ ਹੁੰਦਾ ਜੀ, ਉਹਦੇ ਵਿੱਚ ਤੁਰੇ ਫਿਰਦੇ ਹੁੰਦੇ ਸੀ।
ਵੀ ਰਾਤ ਨੂੰ ਵੀ ਕਹਿੰਦੇ ਬਾਬਾ ਜੀ ਕਿੱਥੇ ਚਲੇ ਗਏ, ਮਤਲਬ ਦਿਮਾਗ ਚੱਕੇ ਗਏ, ਬਹੁਤ ਬੰਦੇ ਦੇ ਦਿਮਾਗ ਚੱਕੇ ਗਏ ਸੀ। ਅਤੇ ਵੀ ਭੂਰਾ ਸੀ ਰਾਮੂ ਵਾਲੇ ਦਾ ਹੁੰਦਾ ਸੀ, ਇੱਕ ਬੈਂਗਮ ਸੀਗਾ ਨਾਨਕਸਰ ਰਹਿੰਦਾ ਸੀ, ਉਹਦਾ ਵੀ ਦਿਮਾਗ ਚੱਕਿਆ ਗਿਆ ਸੀ। ਅਵਤਾਰ ਸੀਗਾ ਸਮਾਧ ਭਾਈ ਦਾ ਜੀ, ਬੈਂਗਵੀ ਸੀ, ਉਹਦਾ ਵੀ ਦਿਮਾਗ ਚੱਕਿਆ ਗਿਆ ਸੀ। ਬਹੁਤ ਕੁਛ ਭਾਈ ਹਰਬੰਸ ਜਗਾਧਰੀ ਆਏ ਨੇ ਅਤੇ ਵੀ ਦੇਖੋ ਜੀ ਉਹਨਾਂ ਨੇ ਵੀ ਸੋਮਵਾਰ ਨੂੰ ਬਾਬਾ ਜੀ ਨੇ ਭਾਣਾ ਵਰਤਾਇਆ ਸੀ। ਵੀ ਉਹਨਾਂ ਭਾਇਆ ਭਾਈ ਹਰਬੰਸ ਜਗਾਧਰੀ ਆਏ ਨੇ ਵੀ ਇੱਕ ਮਹੀਨਾ ਜੀ ਲਾਤਾ ਇਸ ਤਰ੍ਹਾਂ ਵੀ ਜਿਹੜੇ ਕੰਧਾਂ ਸੀ ਨਾ ਆਪਣਾ ਕਮਰੇ ਦੇ ਕਾਲੀਆਂ ਕਰਤੀਆਂ ਉਹਨਾਂ ਨੇ। ਇਹ ਕਹਤਾ ਵੀ ਸੋਮ ਦਿਨ ਅਭਾਗਾ ਜਾਂ ਸੁਭਾਗਾ ਕਿਹਾ ਜਾਵੇ, ਕਹਿੰਦੇ ਇਹੀ ਨਹੀਂ ਪਤਾ ਲੱਗਦਾ ਵੀ ਸੋਮ ਨੂੰ ਦਿਨ ਅਭਾਗਾ ਕਹੀਏ ਜਾਂ ਸੁਭਾਗਾ ਕਹੀਏ। ਸਾਡੇ ਲਈ ਅਭਾਗਾ, ਉੱਧਰ ਸੁਭਾਗਾ ਜਿੱਥੇ ਗਏ ਆ। ਅਤੇ ਇਹ ਹੋ ਗਈ ਜੀ। ਫਿਰ ਬਹੁਤ ਪਰਿਵਾਰ ਨੇ ਫਿਰ ਵੀ ਜਾਣੀ ਕਿ ਨਾ ਜੀ ਇਹ ਪਰ ਦੁੱਖ ਮੰਨਿਆ। ਸਾਡੇ ਪਿਤਾ ਜੀ ਵੀ ਸੱਤ ਦਿਨ ਬੈੱਡ ਤੋਂ ਨਹੀਂ ਸੀ ਉੱਠੇ। ਇਹੀ ਬੇਨਤੀ ਹੈ ਜੀ ਵੀ ਕਰਕੇ ਵੀ ਆਪਾਂ ਬਾਬਾ ਜੀ ਜਿਹੜੀ ਸਾਖੀ ਹੈ ਹੁਣ ਆਪਾਂ ਆ ਗਏ, ਹੁਣ ਵੀ ਸਬੂਤਾਂ ਦੀ ਗੱਲ ਆ ਗਈ। ਸਬੂਤਾਂ ਦੀ ਆਪਣੇ ਬਹੁਤ ਜ਼ਰੂਰੀ ਆ। ਸਬੂਤਾਂ ਦੀ ਜੀ ਇਹ ਗੱਲ ਹੈ ਜੀ, ਹੁਣ ਵੀ ਜਿਹੜੀ ਇਹਨਾਂ ਦੀ ਬਾ ਵੀ ਸਰ ਸਰਜੀਤ ਸਿੰਘ ਸਰਪੰਚ ਸਾਹਿਬ ਦੀ ਲੜਕੀਆਂ ਜੀ, ਜਿਹੜੀ ਸਾਡੇ ਵੱਡੀ ਲੜਕੀ ਹੈ ਜੀ, ਅਤੇ ਵੀ ਸਤਿੰਦਰ ਕੌਰ ਜੀ, ਉਹਨਾਂ ਦਾ ਚੰਡੀਗੜ੍ਹ ਦਾ ਨੰਬਰ ਹੈਗਾ ਜੀ ਅਤੇ ਨੜਿਨਵੇਂ ਇੱਕ ਸੌ ਤਰਵੰਜਾ ਅਤੇ ਚੌਂਹਠ ਤਿੰਨ ਸੌ ਗਿਆਰਾਂ, nine nine one five three six four three one one, ਇਹ ਉਹਨਾਂ ਦਾ ਚੰਡੀਗੜ੍ਹ ਨੰਬਰ ਆ। ਤੁਸੀਂ ਪਰਿਵਾਰ ਨੂੰ ਇਸ ਇਸ ਟੋਪਿਕ 'ਤੇ ਗੱਲ ਵੀ ਕਰ ਸਕਦੇ ਹੋ, ਪੁੱਛ ਸਕਦੇ ਹੋ। ਜਿਹੜੀ ਦੂਜੀ ਲੜਕੀ ਉਹ ਜੀ ਉਹਨਾਂ ਦੀ ਐਟਲਾਂਟਾ ਰਹਿੰਦੀ ਹੈ, ਬੀਬੀ ਰਜਿੰਦਰ ਕੌਰ, ਉਹ ਇੱਥੇ ਰਹਿੰਦੀ ਹੈ ਜੀ ਅਮਰੀਕਾ। ਉਹਦਾ ਨੰਬਰ ਵੀ ਤੁਸੀਂ WhatsApp 'ਤੇ ਪਾ ਕੇ ਨਾ ਉਹਨਾਂ ਦਾ ਬੀਬੀ ਨਾਲ ਗੱਲ ਕਰ ਸਕਦੇ ਹੋ। ਉਹਨਾਂ ਦਾ ਨੰਬਰ ਹੈ two zero nine five four three two eight three zero, two nine five four three two eight three zero, ਬੀਬੀ ਨਾਲ ਗੱਲ ਕਰ ਸਕਦੇ ਹੋ। ਇਹ ਇਹ ਸਾਖੀ ਸੀ ਜੀ, ਬਹੁਤ ਕੀਮਤੀ ਸਾਖੀ ਸੀ। ਆਪਾਂ ਵੀ ਜਿਹੜੇ ਵੀ ਸਾਖੀਆਂ ਪਾਉਣੀਆਂ ਨਾ, ਮੇਰੀਆਂ ਸਾਖੀਆਂ ਜੀ ਚਾਰ ਪੰਜ ਸੌ ਸਾਖੀ ਆਊਗੀ। ਸਾਰੀਆਂ ਸਾਖੀਆਂ ਦੇ ਵਿੱਚ ਟੈਲੀਫੋਨ ਨੰਬਰ ਦੇਵਾਂਗੇ ਸੰਬੰਧਿਤ ਪਰਿਵਾਰਾਂ ਦੇ ਨਾਲ, ਵੀ ਇਹ ਦੱਸਾਂਗੇ ਵੀ ਬਾਬਾ ਜੀ ਨੇ ਕਿਸ ਤਰ੍ਹਾਂ ਵੀ ਵੀ ਲੋਕਾਂ ਦਾ ਵੀ ਉਧਾਰ ਕੀਤਾ। ਸਾਢੇ ਸੱਤ ਲੱਖ ਨੂੰ ਸੱਤ ਲੱਖ ਸੱਠ ਹਜ਼ਾਰ ਪ੍ਰਾਣੀ ਨੂੰ ਬਾਬਾ ਜੀ ਅੰਮ੍ਰਿਤ ਛਕਾਇਆ, ਵੀ ਕਿਸ ਤਰ੍ਹਾਂ ਬਾਬਾ ਜੀ ਨੇ ਉਧਾਰ ਕੀਤਾ, ਇਹ ਸਾਰੀ ਸਾਖੀਆਂ ਆਉਣਗੀਆਂ। ਇਹ ਬੇਨਤੀ ਹੈ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ। ਜੇ ਵੀ ਆਪਣੇ ਦਾਸ ਨੇ ਜਿਸ ਵਿੱਚ ਕਿਤਾਬਾਂ ਲਿਖੀਆਂ ਕਿਤਾਬਾਂ ਲਿਖੀਆਂ ਸੌ ਸਾਖੀ ਦੀ ਕਿਤਾਬ ਲਿਖੀ ਹੈ, ਨਾਨਕਸਰ ਮਿਲ ਜਾਂਦੀ ਆ। ਇਹ ਸਾਰੀਆਂ ਸਾਖੀਆਂ ਉਹ ਕਿਤਾਬਾਂ ਦੇ ਵਿੱਚ ਹੈਗੀਆਂ। ਨਵੀਆਂ ਸਾਖੀਆਂ ਬਹੁਤ ਆ ਰਹੀਆਂ, ਦੂਜੀਆਂ ਕਿਤਾਬਾਂ ਵੀ ਆ ਜਾਣਗੀਆਂ। ਇਹ ਤੇ ਸਾਰੇ ਵੀ ਆਈ ਪੀ ਜਿਹੜੇ ਨੇ ਜੀ ਸਾਖੀਆਂ ਵਾ ਸਾਰੀਆਂ, ਅਤੇ ਪਿੰਡਾਂ 'ਚ ਸਾਰੇ ਜਾ ਨਹੀਂ ਸਕੇ, ਇਹਨਾਂ ਟਾਈਮ ਵੀ ਨਹੀਂ। ਇਹ ਬੇਨਤੀ ਹੈ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ। ਕਿਤਾਬਾਂ ਲਓ ਅਤੇ ਪੜ੍ਹੋ ਜੀ ਸਾਰੇ, ਅਤੇ ਵੀ ਜੇ ਕੋਈ ਕੋਈ ਗਲਤ ਲਫ਼ਜ਼ ਬੋਲਿਆ ਕਿਸੇ ਦਾ ਦਾਸ ਦਾ ਮਾਫੀ ਦਾ ਜਾਇਜ਼ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।